ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਇੱਕ ਤਾਂ ਅੱਧੇ ਹਾਹੇ ਅਤੇ ਅੱਧੇ ਜਈਏ ਜੋ ਗੁਰਬਾਣੀ ਦੇ ਵਿੱਚ ਅਨੇਕ ਥਾਵਾਂ ਤੇ ਆਉਂਦੇ ਨੇ। ਸ੍ਰੀ ਦਸਮ ਗ੍ਰੰਥ ਦੀ ਆਪਾਂ ਜੇ ਗੱਲ ਕਰ ਲਈਏ ਤੇ ਉਹਦੇ ਵਿੱਚ ਵੀ ਬਹੁਤ ਅੱਧੇ ਹਾਹੇ ਆਉਂਦੇ ਨੇ। ਜੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੱਲ ਕਰ ਲਈਏ ਤੇ ਉਹਦੇ ਵਿੱਚ ਵੀ ਸੰਗਤ ਜੀ ਅੱਧੇ ਹਾਹੇ ਤੇ ਜਈਏ ਬਹੁਤ ਹੁੰਦੇ ਨੇ। ਉਹਨਾਂ ਦੀ ਪਛਾਣ ਕੀ ਹੈ? ਕਿਉਂਕਿ ਸੁਖਮਨੀ ਸਾਹਿਬ ਦੇ ਵਿੱਚ ਵੀ ਕਈ ਥਾਂ ਤੇ ਜਈਏ ਜਾਂ ਹਾਹੇ ਉਚਾਰਨ ਕੀਤੇ ਹੋਏ ਨੇ, ਪਰ ਆਪਾਂ ਸਾਰੇ ਉਹਨਾਂ ਨੂੰ ਜਈਆਂ ਨੂੰ ਹਾਹੇ ਸਮਝ ਕੇ ਉਚਾਰਨ ਕਰ ਰਹੇ ਹਾਂ। ਇਸ ਕਰਕੇ ਜਿਹੜੇ ਅੱਧੇ ਹਾਹੇ ਆਉਂਦੇ ਨੇ ਉਹਨਾਂ ਦਾ ਜਿਹੜਾ ਉਹਨਾਂ ਦੀ ਇਸ ਤਰ੍ਹਾਂ ਬਣੀ ਹੋਵੇਗੀ, ਉਹਨਾਂ ਦਾ ਜਿਹੜਾ ਪਾਸਾ ਇਸ ਤਰ੍ਹਾਂ ਬਣਿਆ ਹੋਵੇਗਾ। ਜਿਹੜੇ ਜਈਏ ਹੋਣਗੇ ਉਹਨਾਂ ਦਾ ਜਿਹੜਾ ਇਸ ਤਰ੍ਹਾਂ ਉਹਨਾਂ ਦੀ ਬਣਿਆ ਹੋਵੇਗਾ। ਇਹ ਧਿਆਨ ਰੱਖਣਾ ਕਿ ਜਈਆ ਇਹ ਅੱਧਾ ਹਾਹਾ ਹੈ, ਇਹ ਅੱਧਾ ਜਈਆ ਹੈ ਗੁਰਬਾਣੀ ਦੇ ਵਿੱਚ। ਜੇ ਇਸ ਦੀ ਬਣਾਵਟ ਇਸ ਤਰ੍ਹਾਂ ਬਣੀ ਹੈ ਤੇ ਅੱਧਾ ਜਈਆ ਸਮਝ ਲੈਣਾ ਉਹਨੂੰ। ਜੇ ਇਹਦੀ ਬਣਾਵਟ ਇਸ ਤਰ੍ਹਾਂ ਬਣੀ ਹੈ ਤਾਂ ਉਹਨੂੰ ਜਿਵੇਂ ਆਪਾਂ ਜੇ ਪਾਉਣੇ ਆ ਜਾਂ ਹਾਹੇ ਦੀ ਜਿਹੜਾ ਅੱਧਾ ਹਾਹਾ ਇਸ ਤਰ੍ਹਾਂ ਬਣਿਆ ਹੋਵੇਗਾ, ਉਹਨੂੰ ਅੱਧਾ ਹਾਹਾ ਉਚਾਰਨ ਕਰਨਾ ਹੈ ਕਿ ਜਿਹੜਾ ਦੀ ਬਣਾਵਟ ਐ ਬਣੀ ਹੈ ਉਹ ਅੱਧਾ ਹਾਹਾ ਹੈ। ਜਿਵੇਂ ਆਪਾਂ ਸਵਈਆਂ ਦੇ ਵਿੱਚ ਪੜ੍ਹਦੇ ਹਾਂ, ਨੰਨੇ ਦੇ ਥੱਲੇ ਅੱਧਾ ਹਾਹਾ ਲੱਗਾ ਇੱਥੇ, ਇਹ ਅੱਧਾ ਹਾਹਾ ਹੈ। ਜਿੱਥੇ ਵੀ ਗੁਰਬਾਣੀ ਦੇ ਵਿੱਚ ਅੱਧਾ ਹਾਹਾ ਆਉਂਦਾ ਹੈ ਉਸ ਨੂੰ ਹਮੇਸ਼ਾ ਹੀ ਭਾਰਾ ਉਚਾਰਨ ਕਰਨਾ ਹੈ, ਉਸ ਸ਼ਬਦ ਨੂੰ ਭਾਰਾ ਹੀ ਉਚਾਰਨ ਕਰਨਾ ਹੈ, ਭਾਵੇਂ ਗੁਰਬਾਣੀ ਦੇ ਵਿੱਚ ਆ ਰਿਹਾ ਹੈ ਤੇ ਭਾਵੇਂ ਸੰਗਤ ਜੀ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ ਆ ਰਿਹਾ ਹੈ। ਅੱਧਾ ਹਾਹਾ ਇਸ ਤਰ੍ਹਾਂ ਹੈ, ਇਹਦਾ ਜਿਹੜਾ ਉਚਾਰਨ ਹੈ ਨਾਤ, ਨਾਤ ਇੱਥੇ ਨਹਾਉਣ ਦਾ ਅਰਥ ਹੈ। ਹੁਣ ਕਈ ਸੰਗਤਾਂ ਨਹਾਤ ਪੜ੍ਹ ਜਾਂਦੀਆਂ, ਨਹਾਤ ਪੂਰਾ ਹਾਹਾ ਲਾ ਕੇ, ਪੂਰਾ ਹਾਹਾ ਨਹੀਂ ਲਾਉਣਾ। ਅੱਧਾ ਹਾਹਾ ਹਮੇਸ਼ਾ ਹੀ ਭਾਰਾ ਉਚਾਰਨ ਹੁੰਦਾ ਹੈ, ਜਾਂ ਹਲੰਤ ਲੱਗੀ ਹੋਵੇ ਫਿਰ ਵੀ ਇਹ ਪਾਠ ਨਾਤ ਉਚਾਰਨ ਹੋਵੇਗਾ। ਜੇ ਅੱਧੇ ਹਾਹੇ ਨੂੰ ਕੱਟ ਕੇ ਹਲੰਤ ਲਾਈਏ, ਹਲੰਤ ਦੇ ਨਾਲ ਵੀ ਨਾਤ ਭਾਰਾ ਪਾਠ ਉਚਾਰਨ ਹੋਵੇਗਾ। ਨਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਇਹ ਤਾਂ ਹੋ ਗਏ ਸੰਗਤ ਜੀ ਅੱਧਾ ਹਾਹਾ, ਜਿਹਦੀ ਇਸ ਦਾ ਬਣਾਵਟ ਬਣੀ ਹੋਵੇਗੀ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਉਚਾਰਨ ਕਰਨਾ ਹੈ। ਜਿਹੜਾ ਅੱਧਾ ਹਾਹਾ ਹੈ ਨਾਤ, ਨਾਤ ਭਾਰੇ ਸ਼ਬਦ ਪੜ੍ਹਨੇ ਨੇ ਜਿਨ੍ਹਾਂ ਥੱਲੇ ਅੱਧੇ ਹਾਹੇ ਲੱਗੇ ਨੇ।
ਜਿੱਥੇ ਹੁਣ ਅੱਧਾ ਜਈਆ ਆ ਜਾਂਦਾ, ਜਿਵੇਂ ਹੁਣ ਇੱਥੇ ਸੱਸੇ ਦੇ ਪੈਰ ਵਿੱਚ ਅੱਧਾ ਜਈਆ ਲੱਗਾ ਹੈ, ਜਿਵੇਂ ਉਹਦੀ ਬਣਾਵਟ ਪਰਾਂ ਨੂੰ ਬਣੀ ਹੈ, ਉਸੇ ਤਰ੍ਹਾਂ ਇਹਦੀ ਬਣਾਵਟ ਪਰਾਂ ਨੂੰ ਬਣੀ ਹੈ। ਇਸ ਤਰ੍ਹਾਂ ਇਹ ਆ ਅੱਧਾ ਜਈਆ ਕਿਤੇ ਵੀ ਗੁਰਬਾਣੀ ਵਿੱਚ ਆਉਂਦਾ। ਅੱਧਾ ਜਈਆ ਸੰਗਤ ਜੀ ਹਮੇਸ਼ਾ ਹੀ ਐੜੇ ਦੀ ਆਵਾਜ਼ ਉਚਾਰਨ ਕਰੇਗਾ। ਕਿਤੇ ਵੀ ਅੱਧਾ ਜਈਆ ਲੱਗਾ ਪੈਰ ਦੇ ਵਿੱਚ, ਚਰਨਾਂ ਦੇ ਵਿੱਚ, ਜੇ ਕਿਸੇ ਸ਼ਬਦ ਦੇ ਵਿੱਚ ਜਈਆ ਅੱਧਾ ਆਇਆ ਹੈ ਤੇ ਉਸ ਨੂੰ ਸੰਗਤ ਜੀ ਐੜਾ ਹੀ ਸਮਝ ਕੇ ਉਚਾਰਨ ਕਰਨਾ। ਜੇ ਕੋਈ ਲਗਾ ਮਾਤਰਾ ਲੱਗੀ ਏ, ਉਹ ਫਿਰ ਉਸ ਹਿਸਾਬ ਦੇ ਨਾਲ ਅੱਖਰ ਬਣ ਜਾਂਦਾ, ਕਿਉਂਕਿ ਜਈਏ ਦੇ ਵਿੱਚੋਂ ਤਿੰਨ ਸ਼ਬਦ ਨਿਕਲਦੇ ਨੇ, ਊੜਾ, ਐੜਾ, ਈੜੀ। ਇਹ ਤਿੰਨ ਅੱਖਰ ਨਿਕਲਦੇ ਨੇ, ਊੜਾ, ਐੜਾ ਤੇ ਈੜੀ। ਅਹੋ ਜਸ ਰਖੇਨ ਗੋਪਾਲ ਹੈ, ਨਾਨਕ ਰੋਮ ਨਾ ਛੇਦਿਆ। ਤੇ ਇੱਥੇ ਵੀ ਸੰਗਤ ਜੀ ਅੱਧਾ ਜਈਆ ਲੱਗਾ ਹੈ, ਇੱਥੇ ਇਹਨੇ ਐੜਾ ਬਣ ਜਾਣਾ, ਕਿਉਂਕਿ ਇਹਦੀ ਜਿਹੜੀ ਬਣਾਵਟ ਪਰਾਂ ਨੂੰ ਹੈ, ਇਹਦੀ ਬਣਾਵਟ ਪਰਾਂ ਨੂੰ ਹੈ ਅੱਧੇ ਜਈਏ ਦੀ। ਇਹਦੀ ਬਣਾਵਟ ਇਸ ਤਰ੍ਹਾਂ ਬਣੀ ਹੋਈ ਹੈ, ਇਹ ਅੱਧਾ ਹਾਹਾ ਹੈ ਛੇਦੇ। ਅਤੇ ਹੁਣ ਤੁਸੀਂ ਇਹ ਧਿਆਨ ਰੱਖਣਾ, ਜਦੋਂ ਵੀ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਪਾਠ ਕਰਦੇ ਹਾਂ, ਸਹਿਜ ਪਾਠ ਕਰਦੇ ਹਾਂ ਜਾਂ ਅਖੰਡ ਪਾਠ ਸਾਹਿਬ ਕਰਦੇ ਹਾਂ ਜਾਂ ਨਿਤਨੇਮ ਕਰਦੇ ਹਾਂ, ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ, ਜੇ ਕਿਤੇ ਅੱਧਾ ਹਾਹਾ ਆਉਂਦਾ ਤੇ ਭਾਰਾ ਪਾਠ ਉਚਾਰਨ ਕਰਨਾ, ਜੇ ਅੱਧਾ ਜਈਆ ਆਉਂਦਾ ਤੇ ਉਹ ਐੜਾ ਉਚਾਰਨ ਹੋਵੇਗਾ, ਮੁਕਤਾ ਉਚਾਰਨ। ਜੇ ਕੋਈ ਲਗਾ ਮਾਤਰਾ ਜੇ ਨਹੀਂ ਲੱਗੀ, ਜਿਵੇਂ ਹੁਣ ਇਹਨਾਂ ਸ਼ਬਦਾਂ ਦੇ ਉੱਤੇ ਲਗਾ ਮਾਤਰਾ ਕੋਈ ਨਹੀਂ ਲੱਗੀ, ਜੱਜਾ ਸੱਸਾ ਐੜਾ ਇੱਥੇ ਮੁਕਤਾ ਹੈ ਤੇ ਇਹ ਕੱਸ ਕੇ ਉਚਾਰਨ ਹੁੰਦਾ, ਜਸ ਅਧਕ ਲਾ ਕੇ ਉਚਾਰਨ ਹੋਵੇਗਾ ਕੱਸ ਕੇ। ਇੱਥੇ ਹੁਣ ਐੜੇ ਨੂੰ ਕੋਈ ਲਗਾ ਮਾਤਰਾ ਨਹੀਂ ਲੱਗੀ ਤੇ ਨਾ ਹੀ ਲੱਗਣੀ ਇੱਥੇ ਜਿਹੜਾ ਐੜਾ ਬਣਨਾ। ਜੇ ਕੋਈ ਇੱਥੇ ਸਿਹਾਰੀ ਜਾਂ ਲਗਾ ਮਾਤਰਾ ਲੱਗੀ ਹੁੰਦੀ, ਉਸ ਹਿਸਾਬ ਦੇ ਨਾਲ ਇਸ ਦਾ ਸ਼ਬਦ ਉਚਾਰਨ ਹੋਣਾ ਸੀ। ਸੋ ਵੀਡੀਓ ਨੂੰ ਕਰੋ ਸ਼ੇਅਰ ਤੇ ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।